ਟੋਲ ਟੈਕਸ ਵਾਲੇ ਤਾਂ ਭੱਜ ਗਏ।
ਨਕੋਦਰ ਤੋਂ ਮਹਿਤਪੁਰ, ਜਾਂ ਆਪਾਂ ਕਹਿ ਦਈਏ ਮਹਿਤਪੁਰ ਤੋਂ ਜਗਰਾਉਂ ਰੋਡ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਕਿ ਉਹ ਦੱਸੇ ਨਹੀਂ ਜਾ ਸਕਦੇ। ਆਏ ਦਿਨ ਵੱਡੇ ਹਾਦਸੇ ਵਾਪਰਦੇ ਨੇ। ਤਾਂ ਤੁਸੀਂ ਇਹ ਗੱਡੀ ਦੇਖ ਸਕਦੇ ਹੋ, ਮਹਿਤਪੁਰ ਤੋਂ ਅੱਗੇ ਪਿੰਡ ਸੰਗੋਵਾਲ, ਤਾਂ ਗੱਡੀ ਪਲਟੀ ਹੋਈ ਹੈ ਤੇ ਇਹ ਗੱਡੀ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਬਣੇ ਪਏ ਆ। ਅਜੇ ਹੁਣੇ ਹੁਣੇ ਇੱਕ ਵੱਡਾ ਹਾਦਸਾ ਵਾਪਰਿਆ ਇੱਥੇ, ਅਜੇ ਤੱਕ ਇਹਦੇ ਇੰਡੀਕੇਟਰ ਵਗੈਰਾ ਜਗ ਰਿਹਾ ਤੇ ਇਸ ਗੱਡੀ ਦਾ ਨੰਬਰ ਕੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ ਬੈਕ ਸਾਈਡ ਤੋਂ ਕਿ ਗੱਡੀ ਪੂਰੀ ਤਰ੍ਹਾਂ ਖਤਮ ਹੋ ਗਈ ਹੈ, ਚੈਸੀ ਵਗੈਰਾ ਵੀ ਸਾਰੀ ਟੁੱਟ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਉਹ ਵੀ ਮੈਂ ਦੱਸਦਾ ਕਿ ਗੱਡੀ ਕਿਹੜੀ ਸਾਈਡ ਤੋਂ ਕਿਹੜੇ ਪਾਸੋਂ ਜਾ ਰਹੀ ਸੀ, ਉਹ ਸਾਰੀ ਗੱਲਬਾਤ ਕਰਦੇ ਹਾਂ ਆਪਾਂ। ਪਰ ਤੁਸੀਂ ਇਹ ਗੱਡੀ ਦਾ ਪਹਿਲਾਂ ਨੰਬਰ ਦੇਖ ਲਓ। ਆਹ ਗੱਡੀ ਦਾ ਨੰਬਰ ਹੈ HR 10 Z 3139। ਇਹ ਗੱਡੀ ਦਾ ਨੰਬਰ ਹੈ ਤੇ ਗੱਡੀ ਆ ਕਿਹੜੀ ਸਾਈਡ ਤੋਂ ਰਹੀ ਸੀ, ਹੁਣ ਤੁਹਾਨੂੰ ਉਹ ਤਸਵੀਰ ਦਿਖਾ ਦਿੰਨਾ। ਇਹ ਮੇਰੇ ਪਿੱਛੇ ਦੀ ਤਸਵੀਰ ਤੁਹਾਨੂੰ ਦਿਖਾਉਂਦੇ ਆ, ਇੱਧਰ ਵਾਲੀ ਸਾਈਡ, ਇੱਧਰਲੇ ਪਾਸਿਓਂ ਇਹ ਗੱਡੀ ਆ ਰਹੀ ਸੀ ਤੇ ਅੱਗੇ ਬਹੁਤ ਵੱਡੇ ਜ਼ਿਆਦਾ ਟੋਏ ਨੇ। ਇੱਥੋਂ ਅੱਗੇ ਤੇ ਜੋ ਮੋਟਰਸਾਈਕਲ ਸਾਹਮਣੇ ਖੜੇ ਆ, ਤਾਂ ਉਸ ਤੋਂ ਅੱਗੇ ਬਹੁਤ ਜ਼ਿਆਦਾ ਵੱਡੇ ਵੱਡੇ ਟੋਏ ਨੇ। ਉਹ ਗੱਡੀ ਉਧਰੋਂ ਬਚਾਉਂਦਾ ਬਚਾਉਂਦਾ ਬਾਈ ਟੋਇਆਂ ਦੇ ਜਦੋਂ ਵਿੱਚ ਗੱਡੀ ਵੱਜੀ ਹੈ ਤਾਂ ਉਸ ਦਾ ਸੰਤੁਲਨ ਵਿਗੜ ਗਿਆ ਤੇ ਉਸ ਤੋਂ ਬਾਅਦ ਇਹ ਇੱਕ ਵੱਡਾ ਹਾਦਸਾ ਵਾਪਰ ਗਿਆ। ਜਾਣੀ ਕਿ ਮਹਿਤਪੁਰ ਪਾਸੋਂ ਗੱਡੀ ਆ ਰਹੀ ਸੀ ਤੇ ਇੱਧਰ ਨੂੰ ਜਾ ਰਹੀ ਸੀ ਤੇ ਉਸ ਤੋਂ ਬਾਅਦ ਇੱਧਰ ਪਲਟ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਹਾਲਾਤ ਨੇ। ਤਾਂ ਇੱਥੋਂ ਦੇ ਜੋ ਲੋਕ ਬਾਈ ਖੜੇ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਗੱਡੀ ਪਲਟੀ ਹੈ ਪਹਿਲਾਂ ਤਾਂ ਕਿ ਬੰਦੇ ਦਾ ਬਚਾਅ ਹੋ ਗਿਆ?
ਹਾਂ, ਬੰਦੇ ਦਾ ਬਚਾਅ ਹੋ ਗਿਆ ਜੀ।
ਇਹ ਹਾਦਸਾ ਹੋਇਆ ਕਿਸ ਤਰ੍ਹਾਂ, ਕਿੱਦਾਂ ਹੋਇਆ ਬਾਈ?
ਇਹ ਹਾਦਸਾ ਇਦਾਂ ਜੀ, ਜਿਹੜਾ ਰੋਡ ਆ ਨਾ, ਇਹ ਟੋਟਲੀ ਖਰਾਬ ਆ ਜੀ। ਉਹ ਸਾਹਮਣੇ ਜਿਹੜੇ ਰੋਡ ਦੀਂਹਦੇ ਨੇ ਟੋਏ, ਤੁਹਾਨੂੰ ਦੀਂਹਦੇ ਹੋਣੇ, ਦਿਖਾ ਉਹਨੂੰ ਜਾਨੀ ਕਿ ਕੰਟਰੋਲ ਕਰਦਾ ਕਰਦਾ ਬੰਦਾ ਬਚਾਉਂਦਾ ਬਚਾਉਂਦਾ ਟੋਇਆਂ ਤੋਂ।
ਹਾਂਜੀ, ਹਾਂਜੀ। ਠੀਕ ਹੈ।
ਤੇ ਉਹ ਕੋਲੋਂ ਕੰਟਰੋਲ ਨਹੀਂ ਹੋਇਆ ਤੇ ਗੱਡੀ ਇਧਰੋਂ ਜਾ ਵੱਜੀ।
ਤੇ ਅੱਗੋਂ ਵੀ ਕੁਝ ਚੀਜ਼ ਆ ਰਹੀ ਸੀ ਕਿ ਇਦਾਂ ਟੋਇਆਂ ਦੇ ਕਰਕੇ ਸਾਰਾ ਕੁਝ ਹੋ ਗਿਆ ਇਹ?
ਟੋਇਆਂ ਦਾ ਕਰਕੇ।
ਟੋਇਆਂ ਦਾ ਕਰਕੇ ਹੋਇਆ ਜੀ ਇਹ ਸਾਰਾ ਕੁਝ।
ਇੱਥੇ ਬਾਈ ਤੁਸੀਂ ਕੋਲ ਕੋਈ ਸੀਗਾ, ਨੇੜੇ ਨਜ਼ਦੀਕ ਹੋਇਆ ਹੋਵੇ ਕਿਹੜਾ?
ਸਾਡੇ ਸਾਹਮਣੇ ਹੋਇਆ।
ਤੁਹਾਡੇ ਸਾਹਮਣੇ ਆ ਜੇ ਤੁਸੀਂ। ਇਹ ਕਿਸ ਤਰ੍ਹਾਂ?
ਸਾਹਮਣੇ ਹੋਇਆ, ਕੋਈ ਟੋਆ ਨੂੰ ਕ੍ਰਾਸ ਕਰਦੀ ਗੱਡੀ ਐਂ ਚਲੇ ਗਈ ਤੇ ਅਸੀਂ ਉੱਥੇ ਵੇਖਦੇ ਸੀ, ਸਾਡੇ ਸਾਹਮਣੇ ਹੋਇਆ, ਕੋਈ ਤੱਕ ਚੀਜ਼ ਨਹੀਂ ਸੀ ਖੜੀ।
ਫਿਰ ਇਹ ਬਾਈ ਦਾ ਅੰਦਰ ਜੋ ਬਚਾਅ ਹੋਇਆ ਕਿ ਸੱਟਾਂ ਵਗੈਰਾ ਲੱਗੀਆਂ ਕੋਈ?
ਮੇਰੇ ਆਉਂਦੇ ਮੇਰੇ ਬੰਦਿਆਂ ਨੇ ਉੱਥੋਂ ਬਾਹਰ ਕੱਢਤਾ ਸੀ ਇਹਨੂੰ ਚੋਂ।
ਜਾਣੀ ਕਿ ਬੰਦਾ ਠੀਕ ਸੀਗਾ?
ਬੰਦਾ ਨਹੀਂ, ਬੰਦਾ ਬੇਹੋਸ਼ ਸੀਗਾ, ਮੁੰਡਾ ਠੀਕ ਹੋ ਗਿਆ ਸੀ, ਪਾਣੀ ਪੂਣੀ ਪਿਆ।
ਹਸਪਤਾਲ ਲੈ ਗਏ ਹੁਣ?
ਹਸਪਤਾਲ ਲੈ ਗਏ ਜੀ।
ਭਾਈ, ਕੁਝ ਦਿਨ ਹੋਰ ਇੱਕ ਸੰਗੋਵਾਲ ਚ ਵੱਡਾ ਹਾਦਸਾ ਵਾਪਰਿਆ, ਇੱਕ ਬੇਟੀ ਦੀ ਜਾਨ ਚਲੀ ਗਈ ਸੀ।
ਹਾਂਜੀ, ਹਾਂਜੀ।
ਉਸ ਤੋਂ ਬਾਅਦ ਰੋਡ ਕੁਝ ਬਣਿਆ ਕਿ ਉਦਾਂ ਹੀ ਆ? ਕੋਈ ਮਾੜੇ ਮਾੜੇ ਟੋਏ ਭਰੇ ਹੋਣ?
ਉਦਾਂ ਹੀ ਆ, ਸਾਰਾ ਸਿਸਟਮ ਹੀ ਉਦਾਂ ਹੀ ਆ ਜੀ। ਇਹ ਟੋਟਲੀ ਰੋਡ ਖਰਾਬ ਆ, ਜਿੰਨਾ ਐਕਸੀਡੈਂਟ ਹੋ ਚੁੱਕਾ ਨਾ, ਬੇਹਿਸਾਬ ਐਕਸੀਡੈਂਟ ਰੋਜ਼ ਦੇ ਰੋਜ਼ ਹੁੰਦੇ ਆ।
ਤੇ ਹਰ ਰੋਜ਼ ਹਾਦਸੇ ਵਾਪਰਦੇ ਆ?
ਵਾਪਰਦੇ ਆ, ਵਾਪਰਦੇ ਜੀ, ਜਗਰਾਵਾਂ ਤੋਂ ਲੈ ਕੇ ਜਲੰਧਰ ਤੱਕ।
ਟੋਟਲ ਸਾਰਾ ਰੋਡ ਹੀ ਮਾੜਾ ਹੈ?
ਰੋਡ ਸਾਰਾ ਹੀ ਮਾੜਾ ਜੀ, ਟੋਟਲੀ ਮਾੜਾ ਜੀ।
ਤਾਂ ਇਹ ਹਾਲਾਤ ਨੇ, ਤਸਵੀਰਾਂ ਇੱਕ ਵਾਰ ਅਸੀਂ ਫਿਰ ਦਿਖਾ ਦਿੰਦੇ ਹਾਂ। ਇੱਕ ਦਰਦਨਾਕ ਹਾਦਸਾ ਵਾਪਰਿਆ, ਪਰ ਗੱਡੀ ਚਾਲਕ ਦੀ ਜਾਨ ਬਚ ਗਈ ਹੈ। ਤਾਂ ਇਹ ਤਸਵੀਰ ਹੈ। ਅੱਗੇ ਤੁਸੀਂ ਦੇਖੋ ਕਿ ਇੱਕ ਬਹੁਤ ਵੱਡਾ ਇੱਕ ਦਰਖਤ ਸੀ ਨਿੰਮ ਦਾ, ਉਹ ਕਿਸ ਤਰ੍ਹਾਂ ਟੁੱਟਿਆ ਹੋਇਆ ਹੈ ਔਰ ਗੱਡੀ ਦੇ ਉਹ ਪੂਰੀ ਤਰ੍ਹਾਂ ਜਾਣੀ ਕਿ ਅੰਦਰਲੇ ਪਾਸੇ ਉਹ ਵੱਜ ਕੇ ਤੇ ਗੱਡੀ ਫਿਰ ਪਲਟ ਗਈ ਹੈ। ਤਾਂ ਆਪਣੇ ਆਪ 'ਚ ਦਰਦਨਾਕ ਤਸਵੀਰਾਂ ਨੇ।
ਜੋ ਸੜਕ ਦੇ ਹਾਲਾਤ ਕਾਫੀ ਖਰਾਬ ਨੇ, ਮਾੜੇ ਨੇ, ਜਿਸ ਕਰਕੇ ਆਏ ਦਿਨ ਹਾਦਸੇ ਵਾਪਰਦੇ ਆ। ਇਹ ਪਹਿਲਾ ਹਾਦਸਾ ਨਹੀਂ ਕੋਈ ਹੈ, ਆਏ ਦਿਨ ਕਿਤੇ ਨਾ ਕਿਤੇ ਜ਼ਰੂਰ ਐਕਸੀਡੈਂਟ ਹੁੰਦਾ ਹੈ। ਕਈ ਵਾਰ ਤਾਂ ਜੋ ਲੋਕ ਨੇ ਉਹ ਆਪਣੀ ਜਾਨ ਤੋਂ ਵੀ ਆਪਣੇ ਹੱਥ ਧੋ ਬੈਠਦੇ ਆ। ਬੀਤੇ ਦਿਨ ਪਿੰਡ ਸੰਗੋਵਾਲ ਦੇ ਵਿੱਚ ਇੱਕ 12-13 ਸਾਲ ਦੀ ਜੋ ਬੇਟੀ ਸੀ, ਉਸ ਦੇ ਉੱਪਰ ਇੱਕ ਵੱਡਾ ਟਰਾਲਾ ਚੜ੍ਹ ਗਿਆ ਤਾਂ ਉਸ ਦੀ ਵੀ ਡੈਥ ਹੋ ਗਈ ਸੀ। ਹੁਣ ਮੈਂ ਤੁਹਾਨੂੰ ਉਹ ਤਸਵੀਰ ਦਿਖਾਉਣਾ ਕਿ ਗੱਡੀ ਦਾ ਸੰਤੁਲਨ ਵਿਗੜਿਆ ਕਿੱਥੋਂ ਹੈ, ਉਹ ਦਿਖਾਉਣਾ ਕਿਹੜੇ ਖੱਡਿਆਂ ਦੇ ਵਿੱਚ ਗੱਡੀ ਵੱਜੀ, ਉਸ ਤੋਂ ਬਾਅਦ ਅੱਗੇ ਆ ਗਈ। ਉਸ ਤਸਵੀਰ ਦੇ ਵੱਲ ਤੁਹਾਨੂੰ ਲੈ ਕੇ ਜਾ ਰਿਹਾ। ਪਰ ਜੋ ਸਾਡੀਆਂ ਸਰਕਾਰਾਂ ਨੇ, ਉਹ ਸਿਰਫ ਵੋਟਾਂ ਤੱਕ ਸੀਮਿਤ ਹੈ। ਵੋਟਾਂ ਲੈਣ ਨੂੰ ਸੜਕਾਂ ਟੁੱਟੀਆਂ ਹੋਈਆਂ, ਆਏ ਦਿਨ ਸੀਐਮ ਮਾਨ ਕਿਤੇ ਨਾ ਕਿਤੇ ਉਹ ਲਾਈਵ ਹੋ ਜਾਂਦੇ ਆ ਕਿ ਨਹੀਂ ਭਾਈ ਆਹ ਸੜਕਾਂ ਬਣਾਤੀਆਂ, ਲਗਜ਼ਰੀ ਸੜਕਾਂ ਬਣਾਤੀਆਂ, ਪਰ ਜ਼ਮੀਨੀ ਹਕੀਕਤ ਕੀ ਹੈ? ਆਹ ਖੱਡਿਆਂ ਦੇ ਵਿੱਚ ਗੱਡੀ ਵੱਜੀ ਆ, ਖੱਡੇ ਨੇ ਤੁਸੀਂ ਦੇਖ ਸਕਦੇ ਹੋ। ਇਹ ਹੁਣ ਇੰਨੇ ਇੰਨੇ ਵੱਡੇ ਖੱਡੇ ਵੱਜੇ ਹੋਏ ਆ, ਸਾਰੀ ਸੜਕ ਕਿਸੇ ਤਰ੍ਹਾਂ ਦੀ ਹੈ, ਤਾਂ ਇਹਨਾਂ ਖੱਡਿਆਂ ਦੇ ਵਿੱਚ ਫਿਰ ਗੱਡੀ ਕਦੋਂ ਵੱਜੀ ਹੈ? ਤਾਂ ਫਿਰ ਉਸ ਤੋਂ ਤੁਸੀਂ ਅੱਗੇ ਦੇਖੋ ਕਿ ਸੰਤੁਲਨ ਜਦੋਂ ਗੱਡੀ ਦਾ ਫਿਰ ਵਿਗੜ ਜਾਂਦਾ ਹੈ, ਇੱਧਰਲੀ ਸਾਈਡ ਨੂੰ ਜਾ ਰਹੀ ਸੀ, ਫਿਰ ਇੱਧਰਲੇ ਪਾਸੇ ਫਿਰ ਉਹ ਹਾਦਸਾਗ੍ਰਸਤ ਹੋ ਜਾਂਦੀ ਹੈ। ਗੱਡੀ ਲਗਭਗ ਖਤਮ ਹੋ ਗਈ ਹੈ, ਪਰ ਵਾਹਿਗੁਰੂ ਦੀ ਕਿਰਪਾ ਹੈ ਕਿ ਜੋ ਇਨਸਾਨ ਸੀ, ਜੋ ਗੱਡੀ ਚਾਲਕ ਸੀ, ਉਸ ਦਾ ਬਚਾਅ ਹੋ ਗਿਆ। ਤਾਂ ਇਹ ਪਿੰਡ ਸੰਗੋਵਾਲ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਇੱਕ ਦਰਦਨਾਕ, ਤਕਰੀਬਨ ਅਜੇ ਤੱਕ 10 ਕੁ ਮਿੰਟ ਤੇ ਗੱਡੀ ਤੁਸੀਂ ਇੰਡੀਕੇਟਰ ਦੇਖ ਸਕਦੇ ਹੋ ਕਿ ਅਜੇ ਤੱਕ ਉਹ ਜਗ ਰਹੇ ਨੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਅਜੇ ਤੱਕ ਇੰਡੀਕੇਟਰ ਵਗੈਰਾ ਉਹ ਸਾਰੇ ਜਗ ਰਹੇ ਨੇ। ਜੋ ਬੰਦਾ ਸੀ ਉਹ ਸਹੀ ਸਲਾਮਤ ਹੈ। ਗੱਡੀ ਕਿੱਥੋਂ ਦੀ ਸੀ ਬਾਈ ਜੀ? ਗੱਡੀ ਕਿੱਥੋਂ ਦੀ ਸੀ, ਉਸ ਦਾ ਕੁਝ ਪਤਾ ਲੱਗਿਆ?
ਹਾਂਜੀ।
ਗੱਡੀ ਕਿੱਥੋਂ ਦੀ ਸੀਗੀ?
ਇਹ ਮੁੰਡਾ ਉਦਾਂ ਦੱਸਦੇ ਮੈਸਪੁਰ ਦਾ ਜੀ।
ਮੈਸਮਪੁਰ ਦਾ ਸੀਗਾ?
ਹਾਂਜੀ।
ਠੀਕ ਹੈ, ਤੁਸੀਂ ਕੀ ਦੱਸ ਰਹੇ ਸੀਗੇ?
ਮੈਂ ਕਿਹਾ ਦੇਖ ਲਓ ਡੇਕ।
ਆਹ ਡੇਕ ਸਾਰੀ ਟੁੱਟ ਗਈ ਹੈ। ਆਹ ਡੇਕ ਦੀ ਤਸਵੀਰ ਹੈ, ਇੱਕ ਮੁੱਛ ਹੀ ਪੈ ਗਿਆ ਸਾਰੀ ਇਹਦੇ ਉੱਪਰੋਂ। ਆਹ ਦੇਖੋ, ਪੂਰੀ ਵੱਡੀ ਡੇਕ ਸੀ, ਇੱਕ ਆਹ ਤੇ ਇੱਕ ਇੱਧਰ ਆ। ਇਸ ਤੋਂ ਬਾਅਦ ਇਹ ਹਾਦਸਾ ਵਾਪਰਿਆ, ਗੱਡੀ ਤਾਂ ਲਗਭਗ ਖਤਮ ਹੀ ਹੋ ਗਈ। ਅੱਛਾ, ਚੈਸੀ ਵਗੈਰਾ ਤੱਕ ਸਾਰੀ ਟੁੱਟ ਗਈ। ਅੱਗੇ ਤੱਕ ਦੇਖ ਸਕਦੇ ਹੋ, ਨਾ ਡੈਂਟ ਪਿਆ ਹੋਇਆ, ਤਾਂ ਗੱਡੀ ਪੁੱਠੀ ਹੋਈ ਹੋਈ ਹੈ। ਹਾਲਾਤ ਤੁਸੀਂ ਦੇਖ ਸਕਦੇ ਹੋ, ਸਿਰਫ ਆ ਇੰਜਣ ਹੀ ਬਚਿਆ ਗੱਡੀ ਦਾ ਤੇ ਬਾਕੀ ਤਾਂ ਲਗਭਗ ਗੱਡੀ ਖਤਮ ਹੋ ਚੁੱਕੀ ਹੈ। ਪਰ ਪਤਾ ਨਹੀਂ ਕਦੋਂ ਇਹ ਸੜਕ ਬਣੂਗੀ, ਕਿੰਨੀਆਂ ਕੁ ਜਾਨਾਂ ਇਹ ਸੜਕ ਲਊਗੀ। ਪਰ ਸਾਡਾ ਜੋ ਪ੍ਰਸ਼ਾਸਨ ਹੈ, ਉਸ ਦਾ ਅਜੇ ਤੱਕ ਕੋਈ ਉਹਦੇ ਤੇ ਅਸਰ ਨਹੀਂ ਹੁੰਦਾ। ਦੂਜੇ ਪਾਸੇ ਰੋਹਨ ਰਾਜਦੀਪ ਜੋ ਟੂਲ ਟੈਕਸ ਹੈ, ਉਸਨੇ ਮੋਟੇ ਪੈਸੇ ਵਸੂਲੇ। ਉਸ ਤੋਂ ਬਾਅਦ ਕਿਸਾਨ ਯੂਨੀਅਨ ਨੇ ਧਰਨਾ ਲਾਇਆ, ਟੂਲ ਟੈਕਸ ਤਾਂ ਬੰਦ ਹੋ ਗਿਆ, ਪਰ ਅਜੇ ਤੱਕ ਸੜਕ ਨਹੀਂ ਬਣੀ। ਲੋਕਾਂ ਦੇ ਹਾਲਾਤ ਬਹੁਤ ਮਾੜੇ ਨੇ, ਬਹੁਤ ਜ਼ਿਆਦਾ ਲੋਕ ਚਿੰਤਤ ਨੇ, ਕਿਉਂਕਿ ਆਏ ਦਿਨ ਕੋਈ ਨਾ ਕੋਈ ਹਾਦਸਾ ਵਾਪਰਦਾ ਰਹਿੰਦਾ ਹੈ। ਤਾਂ ਤੁਸੀਂ ਇਸ ਸੜਕ ਨੂੰ ਲੈ ਕੇ ਇਹ ਖਬਰ ਨੂੰ ਸ਼ੇਅਰ ਕਰਿਓ ਔਰ ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਕੈਮਰਾਮੈਨ ਸੋਨੂ ਦੇ ਨਾਲ ਹਰਦੀਪ, NNR news, ਪਿੰਡ ਸੰਗੋਵਾਲ।